ਹੁਣ ਬੁਢੇਪਾ ਆ ਗਿਆ, ਫਿਰ ਕੀ ਹੋਵੇਗਾ? ਹੁਣ ਬੁਢੇਪਾ ਆ ਗਿਆ, ਬਿਰਧ ਭਇਓ, ਬਿਰਧ ਤੇ ਬੁੱਢਾ ਹੋ ਗਿਆ, ਸੂਝੈ ਨਹੀਂ, ਅਜੇ ਵੀ ਨਹੀਂ ਸਮਝਦਾ ਪਿਆ ਓਏ, ਅਜੇ ਵੀ ਤਾਸ਼ ਖੇਡੀ ਜਾਂਦਾ, ਅਜੇ ਵੀ ਸਾਰਾ ਸਾਰਾ ਦਿਨ ਫੇਸਬੁੱਕ ਤੇ ਟਿਚ ਟਿਚ ਕਰੀ ਜਾਂਦਾ। ਹੁਣ ਹੀ ਸਮਝ ਜਾ, ਤੇਰੇ ਸਾਥ ਛੱਡ ਗਏ ਸਾਰੇ। ਆਪਣੇ ਮਿੱਤਰ ਯਾਦ ਤੂੰ ਯਾਦ ਰੱਖ, ਕਿੱਥੋਂ ਚੱਲਿਆ ਸੈਂ, ਕਿੱਥੇ ਚਲੇ ਗਏ, ਬਾਕੀ ਛੱਡ, ਤੇਰੇ ਤੇ ਅੰਗ ਸਾਥ ਛੱਡ ਗਏ, ਹੁਣ ਹੀ ਸਮਝ ਜਾਵੇ। ਬਿਰਧ ਭਇਓ ਸੂਝੈ ਨਹੀਂ, ਜੇ ਨਾ ਸਮਝਿਆ ਨਾ, ਕਾਲ ਪਹੁੰਚਿਓ ਆਨ। ਜਵਾਨੀ ਨੂੰ ਬੁਢੇਪੇ ਨੇ ਖਾ ਲਿਆ, ਬੁਢੇਪੇ ਨੂੰ ਮੌਤ ਖਾਏਗੀ। ਕਾਲ ਪਹੁੰਚਿਓ ਆਨ, ਕਹੋ ਨਾਨਕ ਨਰ ਬਾਵਰੇ। ਬਾਵਰੇ ਦਾ ਅਰਥ ਝੱਲੇ ਕਮਲਿਆ। ਮਹਾਰਾਜ ਕਹਿੰਦੇ ਨੇ, ਕਹੋ ਨਾਨਕ ਨਰ ਬਾਵਰੇ ਕਿਉਂ ਨਾ ਭਜੈ ਭਗਵਾਨ, ਕਿਉਂ ਨਹੀਂ ਜਪਦਾ ਉਹ ਝੱਲਿਆ ਬੰਦਿਆ। ਬੁਢੇਪਾ ਆ ਗਿਆ। ਅੱਗੇ ਗੁਰੂ ਜੀ ਕਹਿੰਦੇ ਨੇ, ਫਿਰ ਤਾਂ ਨਹੀਂ ਚੇਤੇ ਕਰਦਾ ਨਾ, ਮੰਜੇ ਤੇ ਬੈਠਾ, ਪੰਜ ਹਜ਼ਾਰ ਕਿੱਲਾ ਪੈਲੀ ਹੋ ਗਈ ਆਪਣੀ, ਸਿੱਧੀ ਜੀ ਗੱਲ ਮੈਂ ਕਹਾਂ, ਇੰਨੇ ਹਜ਼ਾਰ ਟਰੱਕ ਚੱਲਦਾ, ਇੰਨੇ ਹਜ਼ਾਰ ਸਾਡੀਆਂ ਕੰਪਨੀਆਂ ਨੇ। ਗੁਰੂ ਜੀ ਕਹਿੰਦੇ ਆ, ਤਨ ਧਨ ਦਾਰਾ ਸੰਪਤ ਸਗਲ, ਇਹ ਗਿਣਤੀ ਕਰਨ ਜਿਹੜੀ ਤੇਰਾ ਧਨ ਹੈ, ਦਾਰਾ ਦਰ ਤੇ ਇਸਤਰੀ ਜੀਵਨ ਸਾਧਨ, ਸੰਪਤ ਦਾ ਅਰਥ ਹੈ ਸੰਪਤੀ, ਜੋ ਕੋਈ ਤੂੰ ਬੈਂਕ 'ਚ, ਜੋ ਜ਼ਮੀਨ 'ਚ, ਜੋ ਕੋਈ ਤੇਰੇ ਕੋਲ ਹੈ। ਮਹਾਰਾਜ ਕਹਿੰਦੇ, ਜਿਨ ਆਪਣੀ ਕਰ ਮਾਨ, ਜਿਹਨੂੰ ਤੂੰ ਆਪਣੀ ਕਹਿ ਰਿਹਾ, ਪੈਸਾ, ਜ਼ਮੀਨ, ਭੋਏ, ਭਾਂਡਾ, ਗੁਰੂ ਜੀ ਕਹਿੰਦੇ ਇਨ ਮੈਂ ਕੱਚ ਸੰਗੀ ਨਹੀਂ, ਇਹਦੇ 'ਚ ਕੋਈ ਤੇਰਾ ਸਾਥੀ ਨਹੀਂ।